ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਅੱਜ ਤੁਹਾਡੇ ਲਈ ਲੈ ਕੇ ਆਈ ਹਾਂ ਨਵੀਂ ਵੀਡੀਓ। ਜਿਹੜਾ ਇਹ ਸੂਟ ਹੈ, ਇਹ ਸਾਢੇ ਤਿੰਨ ਮੀਟਰ ਕੱਪੜਾ, ਵੱਡੇ ਪਨੇ ਦਾ ਕੱਪੜਾ। ਆਪਾਂ ਇਹਦੇ ਵਿੱਚੋਂ ਜਿਹੜਾ ਕਮੀਜ਼ ਦੀ ਕਟਿੰਗ ਕਰਾਂਗੇ, ਬਾਅਦ ਵਿੱਚ ਆਪਾਂ ਜਿਹੜਾ ਪਲਾਜ਼ੋ ਦੀ ਕਟਿੰਗ ਕਰਾਂਗੇ। ਤੇ ਜਿਹੜਾ ਇਹ ਕੱਪੜਾ ਆਪਾਂ ਨੇ ਚੰਗੀ ਤਰ੍ਹਾਂ ਵਿਛਾ ਲਿਆ, ਵਿਛਾਉਣ ਤੋਂ ਬਾਅਦ ਹੁਣ ਆਪਾਂ ਇਹਦੀ ਲੈਂਥ ਆ ਜਿਹੜੀ ਉਹ ਰੱਖਾਂਗੇ। ਕਮੀਜ਼ ਦੀ ਆਪਾਂ ਲੈਂਥ ਲਗਾਵਾਂਗੇ ਅੜਤਾਲੀ ਇੰਚ। ਚੰਗੀ ਤਰ੍ਹਾਂ ਆਪਾਂ ਇਹਨੂੰ ਫਿਰ ਮਿਲਾ ਲੈਣਾ। ਹੁਣ ਆਪਾਂ ਜਿਹੜੀ ਇਹਦੀ ਕਟਿੰਗ ਕਰਾਂਗੇ, ਕੱਪੜਾ ਜਿਹੜਾ ਉਹ ਅੱਡ ਕੱਢ ਲਾਂਗੇ। ਅੱਡ ਕੱਢਣ ਤੋਂ ਬਾਅਦ ਹੁਣ ਆਪਾਂ ਇਹਨੂੰ ਫੋਲਡ ਕਰ ਲਾਂਗੇ ਇਦਾਂ। ਫੋਲਡ ਕਰਨ ਤੋਂ ਬਾਅਦ ਜਿੰਨਾ ਆਪਣਾ ਘੇਰਾ ਆ ਉਹਦੇ ਤੇ ਆਪਾਂ ਮਿਣ ਕੇ ਨਿਸ਼ਾਨੀ ਲਾ ਲੈਣੀ ਆ। ਬਾਈ ਇੰਚ ਆਪਾਂ ਨੇ ਜਿਹੜਾ ਡਬਲ ਫੋਲਡ ਕਰਕੇ ਇਹਨੂੰ ਗਿਆਰਾਂ ਗਿਆਰਾਂ ਇੰਚ ਬਾਈ ਹੋ ਗਿਆ, ਬਾਈ ਇੰਚ ਆਪਾਂ ਨੇ ਇਹਨੂੰ ਕੱਪੜੇ ਨੂੰ ਜਿਹੜਾ ਫੋਲਡ ਕਰ ਲਿਆ। ਤੇ ਜਿਹੜਾ ਇਹਦਾ ਕੱਪੜਾ ਆਪਾਂ ਨੇ ਇਹਦੇ ਵਿੱਚ ਕੋਰਾਂ ਪਾਉਣੀਆਂ ਨੇ, ਤਾਂ ਕਰਕੇ ਆਪਾਂ ਨੂੰ ਡੇਢ ਦੋ ਇੰਚ ਜਿਹੜਾ ਐਕਸਟਰਾ ਦੋਨੇ ਪੱਲਿਆਂ ਦੇ ਵਿੱਚ ਲੈਣਾ ਪਊਗਾ। ਤੇ ਸਾਢੇ ਅਠਾਰਾਂ ਇੰਚ ਆਪਾਂ ਨੇ ਇਹਦੀ ਹਿੱਪ ਜਿਹੜੀ ਆ ਤਿਆਰ ਰੱਖਣੀ ਆ। ਲੈਂਥ ਇਹਦੀ ਹੋ ਗਈ ਅੜਤਾਲੀ ਇੰਚ, ਪੰਤਾਲੀ ਇੰਚ ਇਹ ਤਿਆਰ ਹੋ ਜਾਊਗਾ। ਤੇ ਉਸ ਤੋਂ ਬਾਅਦ ਹੁਣ ਆਪਾਂ ਇਹਦਾ ਜਿਹੜਾ ਗਲੇ ਗਲਾ ਉਹਦੀ ਨਿਸ਼ਾਨੀ ਲਾਵਾਂਗੇ ਤੇ ਐਂਡ ਬਾਕੀ ਆਪਾਂ ਜਿਹੜਾ ਮੋਢਾ ਉਹਦੀ ਕਟਿੰਗ ਕਰਾਂਗੇ। ਜਿਹੜਾ ਵਾਧੂ ਕੱਪੜਾ ਉਹ ਆਪਾਂ ਨੇ ਇਹਦੇ ਨਾਲੋਂ ਜਿਹੜਾ ਕੱਟ ਕਰਕੇ ਲਹਿਦਾ ਕਰ ਦੇਣਾ। ਜਿਹੜਾ ਇਹ ਕੱਪੜਾ ਮੈਂ ਵਾਸ਼ ਕੀਤਾ ਹੋਇਆ, ਤੁਸੀਂ ਵੀ ਇਹਨੂੰ ਕੱਪੜੇ ਨੂੰ ਵਾਸ਼ ਕਰ ਲੈਣਾ, ਜਿਹੜਾ ਰਿਓਨ ਕਾਟਨ ਦਾ ਹੁੰਦਾ ਜਾਂ ਲੀਲਨ ਦਾ ਹੁੰਦਾ ਜਾਂ ਸਿੰਪਲ ਕਾਟਨ ਦਾ ਹੁੰਦਾ, ਉਹਨੂੰ ਵੀ ਤੁਸੀਂ ਨੇ ਇਦਾਂ ਹੀ ਵਾਸ਼ ਕਰ ਲੈਣਾ, ਕਿਉਂਕਿ ਜਿਹੜਾ ਸੁੰਗੜਨਾ ਉਹ ਸੁੰਗੜ ਜੂ, ਲਫਣਾ ਉਹ ਲਫ ਜੂਗਾ। ਨਹੀਂ ਫਿਰ ਬਾਅਦ ਵਿੱਚ ਫਿਟਿੰਗ ਜਦੋਂ ਆਉਂਦੀ ਆ ਫਿਰ ਪ੍ਰੋਬਲਮ ਆਉਂਦੀ ਆ, ਕਈ ਵਾਰ ਖੁੱਲਾ ਹੋ ਜਾਂਦਾ ਤੇ ਕਈ ਵਾਰ ਸੁੰਗੜ ਜਾਂਦਾ। ਕੱਪੜਾ ਹੁੰਦਾ ਸੂਟ ਦਾ। ਆਪਾਂ ਨੇ ਜਿਹੜਾ ਗਲੇ ਦੀ ਕਟਿੰਗ ਕਰਨ ਤੋਂ ਪਹਿਲਾਂ, ਮੋਢਿਆਂ ਦੀ ਕਟਿੰਗ ਕਰਨ ਤੋਂ ਪਹਿਲਾਂ ਆਪਾਂ ਨੇ ਡਿਜ਼ਾਈਨ ਆ ਜਿਹੜਾ ਉਹ ਵੀ ਦੇਖ ਲੈਣਾ ਵੀ ਉੱਪਰਲੀ ਸਾਈਡ ਜਾਂਦਾ ਹੋਵੇ ਜਿੱਧਰ ਨੂੰ ਆਪਾਂ ਨੇ ਗਲੇ ਦੀ ਕਟਿੰਗ ਕਰਨੀ ਆ। ਤੇ ਉਸ ਤੋਂ ਬਾਅਦ ਜਿਹੜੀਆਂ ਨਿਸ਼ਾਨੀਆਂ ਨੇ ਆਪਾਂ ਨੇ ਪੁੱਠੇ ਪਾਸੇ ਲਾਣੀਆਂ ਨੇ। ਜਿਹੜੇ ਪੱਲੇ ਨੇ ਉਹ ਆਪਾਂ ਨੇ ਅੱਡ ਅੱਡ ਕਰਕੇ ਅੱਡ ਅੱਡ ਕਰਕੇ ਇਦਾਂ ਫੋਲਡ ਕਰ ਲੈਣੇ ਨੇ। ਫੋਲਡ ਕਰਨ ਤੋਂ ਬਾਅਦ ਜਿਹੜੀਆਂ ਨਿਸ਼ਾਨੀਆਂ ਨੇ ਫੇਰ ਹੀ ਆਪਾਂ ਨੇ ਲਗਾਉਣੀਆਂ ਨੇ। ਡਿਜ਼ਾਈਨ ਆ ਜਿਹੜਾ ਆਪਾਂ ਨੇ ਦੋਨੇ ਪੱਲਿਆਂ ਦਾ ਇੱਕ ਸਾਈਡ ਨੂੰ ਹੀ ਰੱਖਣਾ, ਕਿਉਂਕਿ ਪਿੱਛੇ ਵੀ ਗਲਾ ਮੂਹਰੇ ਵੀ ਗਲਾ। ਇਦਾਂ ਇਹਦੇ ਉੱਤੇ ਰੱਖ ਲੈਣਾ। ਬਿਲਕੁਲ ਆਪਾਂ ਨੇ ਜਿਹੜੇ ਮਿਲਾ ਲੈਣੇ ਨੇ। ਡਿਜ਼ਾਈਨ ਆ ਜਿਹੜਾ ਉਹਦਾ ਧਿਆਨ ਨਾਲ ਆਪਾਂ ਨੇ ਜਿਹੜਾ ਰੱਖਣਾ ਦਿਮਾਗ ਦੇ ਵਿੱਚ ਵੀ ਇਹ ਜਿਹੜਾ ਸਹੀ ਆਵੇ। ਡਿਜ਼ਾਈਨ ਗਲਤ ਹੋ ਗਿਆ ਫਿਰ ਉਹ ਕੱਪੜਾ ਵੀ ਖਰਾਬ ਹੋ ਜਾਊਗਾ।
ਜਿਹੜਾ ਕੱਪੜਾ ਆਪਾਂ ਨੇ ਬਿਲਕੁਲ ਸੈੱਟ ਕਰਕੇ ਵਿਛਾ ਲੈਣਾ ਇਦਾਂ ਵੀ ਨਿਸ਼ਾਨੀਆਂ ਨੇ ਜਿਹੜੀਆਂ ਉਹ ਸਹੀ ਲੱਗਣ, ਬਿਲਕੁਲ ਵੀ ਖਰਾਬ ਨਾ ਹੋਣ। ਤੇ ਇਧਰੋਂ ਵੀ ਆਪਾਂ ਨੇ ਕੰਨੀਆਂ ਵਾਲੀ ਸਾਈਡ ਤੋਂ ਵੀ ਦੇਖ ਲੈਣਾ, ਬਿਲਕੁਲ ਹੀ ਬਰਾਬਰ ਹੋਣ। ਤੇ ਹੁਣ ਆਪਾਂ ਜਿਹੜੀ ਇਹਦੇ ਤੇ ਨਿਸ਼ਾਨੀਆਂ ਲਗਾਵਾਂਗੇ, ਇਦਾਂ ਇਕੱਠਾ ਕਰ ਲੈਣਾ ਇਹਨੂੰ ਵੀ ਹਿੱਲੇ ਨਾ। ਜਿਹੜੀਆਂ ਆਹ ਚੀਜ਼ ਆ ਆਪਾਂ ਨੇ ਇਹ ਵੀ ਦੇਖ ਲੈਣੀ ਆ ਵੀ ਇੱਕ ਸਾਰ ਹੋਵੇ। ਜਿਹੜਾ ਹੁਣ ਆਪਾਂ ਨੇ ਇਹਦਾ ਤੀਰਾ ਉਹ ਲਗਾਉਣਾ, ਛੇ ਇੰਚ ਤੇ ਆਪਾਂ ਇਹਦਾ ਤੀਰਾ ਲਗਾਵਾਂਗੇ। ਛੇ ਇੰਚ ਤੀਰਾ ਲਾਉਣ ਤੋਂ ਬਾਅਦ ਸਾਢੇ ਸੱਤ ਇੰਚ ਆਪਾਂ ਇਹਦਾ ਮੋਢਾ ਰੱਖਾਂਗੇ। ਜ਼ਿਆਦਾ ਵੱਡਾ ਮੋਢਾ ਰੱਖਦੇ ਆ ਫਿਰ ਉਹ ਮੋਢੇ ਡਿੱਗਣ ਲੱਗ ਜਾਂਦੇ ਆ। ਇੱਥੋਂ ਆਪਾਂ ਨੇ ਇਹਦਾ ਜਿਹੜਾ ਛਾਤੀ ਦਾ ਨਿਸ਼ਾਨ ਰੱਖ ਲੈਣਾ ਸਾਢੇ ਸਤਾਰਾਂ ਇੰਚ। ਜਿਹੜੀ ਕਾਟ ਆ ਆਪਾਂ ਨੇ ਉਹ ਪਾ ਦੇਣੀ ਆ ਇੱਕ ਇੰਚ ਤੇ, ਅੱਧੇ ਇੰਚ ਦੀ ਕਾਟ ਆਪਾਂ ਨੇ ਇੱਥੋਂ ਪਾ ਦੇਣੀ ਆ। ਬਿਲਕੁਲ ਹੀ ਪਰਫੈਕਟ ਬਣ ਕੇ ਆਉ ਆਉਣਗੇ ਮੋਢੇ, ਐਦਾਂ ਨਹੀਂ ਵੀ ਗਿਰਨਗੇ ਜਾਂ ਕੋਈ ਹੋਰ ਪ੍ਰੋਬਲਮ ਆਊ ਵੀ ਕਸਣਗੇ, ਬਿਲਕੁਲ ਹੀ ਸਹੀ ਜਿਹੜੇ ਆ ਮੋਢੇ ਬਣ ਕੇ ਆਉਣਗੇ। ਜਿਹੜੀ ਪਿਛਲੀ ਆਪਾਂ ਨੇ ਕਾਟ ਪਾਉਣੀ ਆ ਉਹ ਵੀ ਬਿਲਕੁਲ ਆਪਾਂ ਨੇ ਗੋਲ ਪਾਉਣੀ ਆ, ਸਿੱਧੀ ਆਪਾਂ ਤਾਂ ਨਹੀਂ ਪਾਉਂਦੇ ਵੀ ਜਿਹੜਾ ਕੱਪੜਾ ਆ ਜੇ ਇੱਥੇ ਜ਼ਿਆਦਾ ਹੋ ਜਾਊਗਾ ਫਿਰ ਪਿੱਛੋਂ ਫੁੱਲਮਾ ਫੁੱਲਮਾ ਜਿਹਾ ਹੋਣ ਲੱਗ ਜਾਂਦਾ, ਇਸ ਕਰਕੇ ਆਪਾਂ ਜਿਹੜੀ ਪਿੱਛੇ ਵੀ ਕਾਟ ਆ ਉਹ ਗੋਲ ਹੀ ਪਾਵਾਂਗੇ। ਸਾਢੇ ਸਤਾਰਾਂ ਇੰਚ ਇਹਦੀ ਫਿਟਿੰਗ ਆ। ਸਾਢੇ ਸਤਾਰਾਂ ਦੇ ਫਿਟਿੰਗ ਦੇ ਅਕੋਰਡਿੰਗ ਆਪਾਂ ਨੇ ਜਿਹੜੀਆਂ ਨੇ ਸਾਢੇ ਦਸ ਤੇ ਜਿਹੜੀਆਂ ਪਲੇਟਸ ਦੇ ਨਿਸ਼ਾਨ ਲਗਾਉਣੇ ਨੇ। ਸਾਢੇ ਤਿੰਨ ਆਪਾਂ ਨੇ ਇੱਥੋਂ ਰੱਖਣਾ, ਸਾਢੇ ਛੇ ਆਪਾਂ ਨੇ ਇੱਥੋਂ ਰੱਖਣਾ। ਸਾਢੇ ਛੇ ਇੰਚ ਦੀ ਜਿਹੜੀ ਇਹ ਪਲੇਟ ਹੁੰਦੀ ਆ, ਹੁਣ ਆਪਾਂ ਨੇ ਇਹਨੂੰ ਮਿਲਾ ਦੇਣਾ। ਮਿਲਾਉਣ ਤੋਂ ਬਾਅਦ ਆਪਾਂ ਨੇ ਇੱਥੋਂ ਜਿਹੜਾ ਆਹ ਕੋਰਨਰ ਆ, ਇਹ ਕੋਰਨਰ ਤੋਂ ਇਹ ਕੋਰਨਰ ਤੱਕ ਮਿਲਾ ਦੇਣਾ। ਢਾਈ ਇੰਚ ਦਾ ਆਪਾਂ ਨੇ ਇੱਥੋਂ ਗੈਪ ਰੱਖਣਾ, ਢਾਈ ਇੰਚ ਦਾ ਹੀ ਆਪਾਂ ਨੇ ਇੱਥੋਂ ਰੱਖਣਾ। ਜਿਹੜੀਆਂ ਪਲੇਟਸ ਨੇ ਉਹ ਬਿਲਕੁਲ ਹੀ ਸਹੀ ਬਣ ਕੇ ਆਉਣਗੀਆਂ। ਬਿਲਕੁਲ ਹੀ ਸੌਖੇ ਤਰੀਕੇ ਨਾਲ ਜਿਹੜੀ ਇਹ ਸੂਟ ਦੀ ਮੈਂ ਕਟਿੰਗ ਦੱਸੀ ਆ, ਇਹਨੂੰ ਕੋਈ ਵੀ ਜਿਹੜਾ ਕੀ ਆ ਮਤਲਬ ਨਹੀਂ ਕਟਿੰਗ ਕਰਨਾ ਆਉਂਦਾ ਸੂਟ, ਉਹ ਵੀ ਦੇਖ ਕੇ ਵੀਡੀਓ ਨੂੰ ਸੂਟ ਆ ਜਿਹੜਾ ਉਹ ਕੱਟ ਕਰ ਸਕਦੇ ਨੇ। ਤੇ ਬਿਲਕੁਲ ਹੀ ਸੌਖੇ ਤਰੀਕੇ ਨਾਲ ਜਿਹੜਾ ਮੈਂ ਸੂਟ ਕੱਟ ਕਰਨਾ ਦੱਸਿਆ। ਹੁਣ ਆਪਾਂ ਨੇ ਇੱਥੋਂ ਜਿਹੜੀਆਂ ਨਿਸ਼ਾਨੀਆਂ ਲਗਾਈਆਂ ਹੋਈਆਂ ਨੇ ਇਹਨਾਂ ਤੋਂ ਕੱਟ ਕਰ ਲੈਣਾ। ਜਿਹੜਾ ਜਿਹੜੀ ਆਹ ਆਪਾਂ ਨੇ ਕਾਟ ਪਾਈ ਆ, ਇਹ ਆਪਾਂ ਨੇ ਦੋਨਾਂ ਪੱਲਿਆਂ ਦੇ ਵਿੱਚ ਹੀ ਪਾ ਲੈਣੀ ਆ। ਜਿਹੜੀ ਆਹ ਪਾਈ ਆ ਆਪਾਂ ਨੇ ਮੂਹਰਲੇ ਪੱਲੇ ਦੇ ਵਿੱਚ ਹੀ ਜਿਹੜੀ ਆ ਕਾਟ ਪਾਉਣੀ ਆ।
ਇਹ ਆਪਾਂ ਨੇ ਧਿਆਨ ਦੇ ਵਿੱਚ ਰੱਖਣੀ ਆ ਗੱਲ, ਦੋਨੇ ਪੱਲਿਆਂ ਦੇ ਵਿੱਚ ਨਹੀਂ ਪਾਉਣੀ ਹੈਗੀ, ਨਹੀਂ ਜਿਹੜਾ ਕਮੀਜ਼ ਆ ਉਹ ਖਰਾਬ ਹੋ ਜਾਊਗਾ। ਦੋ ਪੱਲੇ ਇਦਾਂ ਫੜ ਕੇ ਇੱਕ ਪੱਲਾ ਆਪਾਂ ਨੇ ਜਿਹੜਾ ਥੱਲੇ ਨੂੰ ਕਰ ਦੇਣਾ। ਜਿਹੜੀ ਇਹ ਕਾਟ ਆਪਾਂ ਨੇ ਮੂਰਲੇ ਫਰੰਟ ਪੱਲੇ ਦੇ ਵਿੱਚ ਹੀ ਪਾਉਣੀ ਆ। ਇਸੇ ਤਰੀਕੇ ਨਾਲ ਆਪਾਂ ਨੇ ਇੱਧਰ ਲਗਾ ਲੈਣੀਆਂ ਨੇ ਨਿਸ਼ਾਨੀਆਂ ਦੂਜੇ ਪਾਸੇ। ਕੱਪੜਾ ਜਿਹੜਾ ਬਿਲਕੁਲ ਸੈੱਟ ਕਰ ਲੈਣਾ। ਸਾਢੇ ਦਸ ਇੰਚ ਤੇ ਹੀ ਆਪਾਂ ਨੇ ਇੱਧਰ ਨਿਸ਼ਾਨੀ ਲਾਉਣੀ ਆ। ਸਾਢੇ ਦਸ ਤੇ ਲਾਵਾਂਗੇ ਤਾਂ ਇਹ ਉੱਪਰ ਸਿਲਾਈ ਲੱਗ ਕੇ ਜਿਹੜੀ ਦਸ ਇੰਚ ਤੇ ਰਹਿ ਜਾਣਗੀਆਂ। ਬਿਲਕੁਲ ਪਰਫੈਕਟ ਜਿਹੜੀ ਆ ਫਿਟਿੰਗ ਬਣ ਕੇ ਆਊਗੀ। ਇਦਾਂ ਦੇਖ ਲੈਣਾ ਆਪਾਂ ਨੇ, ਇਹ ਤੇ ਵੀ ਕੱਟ ਲਗਾ ਦੇਣਾ। ਜਿਹੜੀ ਇਹ ਪਲੇਟਸ ਦੇ ਨਿਸ਼ਾਨ ਨੇ ਫਿਟਿੰਗ ਦੇ ਹਿਸਾਬ ਨਾਲ ਹੀ ਲੱਗਦੇ ਨੇ। ਜਿਨ੍ਹਾਂ ਦੀ ਜ਼ਿਆਦਾ ਫਿਟਿੰਗ ਇੱਧਰ ਨੂੰ ਵਧੀ ਜਾਂਦੀ ਆ ਤਾਂ ਜਿਹੜੇ ਪਲੇਟਸ ਦੇ ਨਿਸ਼ਾਨ ਨੇ ਉਹ ਨੀਚੇ ਨੂੰ ਜਾਈ ਜਾਂਦੇ ਆ। ਸਾਢੇ ਸਤਾਰਾਂ ਇੰਚ ਤੇ ਆਪਾਂ ਨੇ ਇੱਥੇ ਲਗਾ ਦੇਣੀ ਆ। ਪੰਦਰਾਂ ਇੰਚ ਇੱਥੋਂ ਆ, ਪੰਦਰਾਂ ਇੰਚ ਤੇ ਜਿਹੜਾ ਆਪਣੇ ਨਿਸ਼ਾਨ ਨੇ ਚਾਕਾਂ ਦੇ ਉਹ ਲਗਾ ਦੇਣੇ ਨੇ। ਸਾਢੇ ਅਠਾਰਾਂ ਇੰਚ ਜਿਹੜੀ ਆ ਹਿੱਪ ਆ। ਹੁਣ ਆਪਾਂ ਪਿਛਲਾ ਜਿਹੜਾ ਗਲਾ ਉਹਦੀ ਕਟਿੰਗ ਕਰਾਂਗੇ। ਸਵਾ ਦੋ ਤੇ ਆਪਾਂ ਨੇ ਨਿਸ਼ਾਨੀ ਲਗਾਣੀ ਹੈ ਗਲੇ ਦੀ। ਸਾਢੇ ਪੰਜ ਇੰਚ ਦਾ ਗਲਾ ਥੱਲੇ ਨੂੰ ਰੱਖਣਾ, ਢਾਈ ਇੰਚ, ਸਵਾ ਦੋ ਇੰਚ ਫੇਰ ਇੱਧਰ ਨੂੰ, ਇੱਥੋਂ ਜਿਹੜੀ ਗੋਲ ਸ਼ੇਪ ਆ ਉਹ ਆਪਾਂ ਨੇ ਦੇ ਦੇਣੀ ਆ ਗਲੇ ਦੀ। ਸਾਢੇ ਦਸ ਇੰਚ ਦੀ ਆਪਾਂ ਨੇ ਇੱਥੇ ਵੀ ਨਿਸ਼ਾਨੀ ਲਗਾ ਲੈਣੀ ਹੈ ਪਿਛਲੀਆਂ ਪਲੇਟਾਂ ਦੀ।
ਜਿਹੜੀ ਆਪਾਂ ਗਲੇ ਦੀ ਇਹ ਨਿਸ਼ਾਨੀ ਲਾਈ, ਆਪਾਂ ਇੱਥੋਂ ਗਲੇ ਦੀ ਜਿਹੜੀ ਕਟਿੰਗ ਕਰ ਦਾਂਗੇ। ਪਿਛਲੇ ਪੱਲੇ ਤੇ ਵੀ ਆਪਾਂ ਨੇ ਇੱਧਰਲੀ ਸਾਈਡ ਦੂਜੇ ਪਾਸੇ ਵੀ ਜਿਹੜੀਆਂ ਨੇ ਸਾਢੇ ਤਿੰਨ ਇੰਚ, ਸਾਢੇ ਛੇ ਇੰਚ ਮਿਲਾ ਦੇਣੀਆਂ ਨੇ। ਹੁਣ ਆਪਾਂ ਕਰਾਂਗੇ ਬਾਹਾਂ ਦੀ ਕਟਿੰਗ। ਆਪਾਂ ਬਾਹਾਂ ਦੀ ਜਿਹੜੀ ਆ ਉਹ ਕਟਿੰਗ ਕਰਾਂਗੇ। ਇਹ ਹੈਗਾ ਬੜੇ ਪਨੇ ਦਾ ਕੱਪੜਾ, ਜਿੰਨਾ ਆਪਾਂ ਨੂੰ ਮੋਢਾ ਚਾਹੀਦਾ ਆਪਾਂ ਨੇ ਓਨਾ ਹੀ ਕੱਪੜੇ ਨੂੰ ਜਿਹੜਾ ਫੋਲਡ ਕਰ ਲੈਣਾ। ਦਸ ਇੰਚ ਮੋਢਾ ਰੱਖਣਾ ਆਪਾਂ ਨੇ। ਜਿਹੜੀ ਲੈਂਥ ਆਪਾਂ ਨੇ ਉਹ ਲਗਾ ਲੈਣੀ ਆ, ਉੱਨੀ ਇੰਚ ਜਿਹੜਾ ਆਪਾਂ ਲੈਂਥ ਰੱਖਾਂਗੇ ਇਹਦੀ, ਦੋ ਇੰਚ ਜਿਹੜਾ ਐਕਸਟਰਾ ਮੋੜਨ ਦੇ ਵਿੱਚ ਆਊਗਾ। ਸਾਢੇ ਤਿੰਨ ਇੰਚ ਜਿਹੜਾ ਆਪਾਂ ਨੇ ਇੱਥੋਂ ਕਾਟ ਪਾਉਣੀ ਆ। ਮੂਰੀ ਹੈ ਜਿਹੜੀ ਉਹ ਆਪਾਂ ਨੇ ਸਾਢੇ ਪੰਜ ਇੰਚ ਰੱਖਣੀ ਆ, ਡੇਢ ਦੋ ਇੰਚ ਐਕਸਟਰਾ ਰੱਖਾਂਗੇ ਕੱਪੜਾ। ਹੁਣ ਆਪਾਂ ਇੱਥੋਂ ਕਟਿੰਗ ਕਰ ਦਾਂਗੇ ਸਾਰੀ। ਇਹਦੇ ਜਿਹੜੇ ਫਲਾਵਰ ਨੇ ਉਹ ਵੀ ਤੁਸੀਂ ਧਿਆਨ ਦੇ ਵਿੱਚ ਰੱਖਣਾ ਕਿ ਫਲਾਵਰ ਨੇ ਜਿਹੜੇ ਦੋਨੇ ਬਾਹਾਂ ਦੇ ਇੱਕ ਪਾਸੇ ਨੂੰ ਹੀ ਜਾਣੇ ਚਾਹੀਦੇ ਨੇ, ਜਿੱਦਾਂ ਕਮੀਜ਼ ਦੇ ਨੇਗੇ ਉਦਾਂ ਹੀ ਆਪਾਂ ਨੇ ਬਾਹਾਂ ਦੇ ਜਿਹੜੇ ਫਲਾਵਰ ਉਹ ਕਰਨੇ ਨੇ। ਹੁਣ ਆਪਾਂ ਇੱਥੋਂ ਕਟਿੰਗ ਕਰ ਦਾਂਗੇ। ਜਿਹੜੀ ਹੁਣ ਆਪਾਂ ਨੇ ਇਹਦੇ ਵਿੱਚ ਕਾਟ ਪਾਉਣੀ ਆ ਮੂਹਰਲੇ ਪੱਲਿਆਂ ਤੇ, ਜਾਂ ਤਾਂ ਇਹ ਦੋਨੇ ਪੱਲੇ ਨੇ ਜਿਹੜੇ ਉਹ ਸਿੱਧੇ ਹੋਣ ਜਾਂ ਪੁੱਠੇ ਹੋਣ, ਜਿੱਦਾਂ ਇਹਦੇ ਵੀ ਬਾਹਰਲੀ ਸਾਈਡ ਸਿੱਧਾ, ਇਹਦੀ ਵੀ ਬਾਹਰਲੀ ਸਾਈਡ ਸਿੱਧਾ, ਜਾਂ ਇਹ ਦੋਨੇ ਜਿਵੇਂ ਅੰਦਰ ਨੇ ਸਿੱਧੇ ਜਾਂ ਉਦਾਂ ਹੋਣ। ਕਿਉਂਕਿ ਜੇ ਇੱਕ ਪੱਲਾ ਸਿੱਧਾ ਜਾਂ ਪੁੱਠਾ ਹੋਇਆ ਤਾਂ ਜਿਹੜੀਆਂ ਆਪਣੀਆਂ ਬਾਹਾਂ ਨੇ ਉਹ ਦੋਨੇ ਹੀ ਇੱਕ ਪੱਲੇ ਇੱਕ ਪਾਸੇ ਦੀਆਂ ਹੀ ਬਣ ਜਾਣਗੀਆਂ, ਇੱਕ ਬਾਂਹ ਹੀ ਬਣ ਜੂਗੀ ਆਪਣੀ। ਇਸ ਕਰਕੇ ਆਪਾਂ ਨੇ ਜਿਹੜੀਆਂ ਨੇ ਕਾਟਾਂ ਉਹ ਧਿਆਨ ਦੇ ਵਿੱਚ ਰੱਖ ਕੇ ਜਿਹੜੀ ਪਾਉਣੀਆਂ ਨੇ। ਇੱਕ ਇੰਚ ਦੀ ਆਪਾਂ ਨੇ ਇੱਥੋਂ ਜਿਹੜੀ ਆ ਕਾਟ ਪਾ ਦੇਣੀ ਆ। ਇੱਕ ਇੰਚ ਦੀ ਜਿਹੜੀ ਆਪਾਂ ਨੇ ਇੱਥੇ ਕਾਟ ਪਾ ਦੇਣੀ ਆ ਤੇ ਇਹਦੇ ਨਾਲ ਜਿਹੜਾ ਆਪਣਾ ਮੋਢਾ ਉਹ ਵੀ ਵੱਧ ਜੂਗਾ ਤੇ ਜਿਹੜੀ ਫਿਟਿੰਗ ਆ ਉਹ ਵੀ ਪਰਫੈਕਟ ਫਿਟਿੰਗ ਆਊਗੀ, ਕਿਤੋਂ ਕਸੂਗਾ ਨਹੀਂ ਮੋਢਾ, ਕਿਤੋਂ ਵੀ ਕੋਈ ਬਲ ਨਹੀਂ ਪਊਗਾ, ਬਿਲਕੁਲ ਸਟ੍ਰੇਟ ਆ ਜਿਹੜੀ ਉਹ ਬਾਂਹ ਹੋਊਗੀ। ਤੇ ਆਪਾਂ ਜਿਹੜੀ ਹੁਣ ਕਾਟ ਹੈ ਉਹ ਪਾ ਦੇਣੀ ਆ। ਇਹ ਧਿਆਨ ਦੇ ਵਿੱਚ ਰੱਖ ਕੇ ਪਾਉਣੀ ਆ ਕਿ ਦੋਨੇ ਪੱਲੇ ਜਾਂ ਸਿੱਧੇ ਹੋਣ ਜਾਂ ਪੁੱਠੇ ਹੋਣ। ਤੇ ਜਿਹੜੇ ਫਲਾਵਰ ਨੇ ਉਹ ਵੀ ਤੁਸੀਂ ਨੇ ਜਿਹੜੇ ਚੈੱਕ ਕਰ ਲੈਣੇ ਨੇ। ਜਿਹੜੇ ਇੱਥੇ ਕੱਟ ਨੇ ਉਹ ਕੱਟ ਲਗਾ ਦੇਣੇ ਨੇ, ਪੂਰੇ ਲਗਾ ਦੇਣੇ ਨੇ।
ਜਿਹੜੀਆਂ ਇਹਦੇ ਵਿੱਚ ਵੀ ਨੇ ਆਪਾਂ ਨੇ ਕੋਰਾਂ ਪਾਣੀਆਂ ਨੇ ਬਾਹਾਂ ਦੇ ਵਿੱਚ ਵੀ ਤੇ ਕਮੀਜ਼ ਦੇ ਵਿੱਚ ਵੀ। ਜਿਹੜਾ ਆਪਣੇ ਪੱਲਾ ਹੁੰਦਾਗਾ ਉਹਦੇ ਆਪਾਂ ਨੇ ਤੁਹਾਨੂੰ ਦੱਸਿਆ ਸੀ ਮੈਂ ਵੀ ਦੋ ਦੋ ਤਿੰਨ ਤਿੰਨ ਇੰਚ ਆਪਾਂ ਨੇ ਕੱਪੜਾ ਜਿਹੜਾ ਐਕਸਟਰਾ ਰੱਖਣਾ, ਇਹਦੇ ਵਿੱਚ ਵੀ ਆਪਾਂ ਨੇ ਦੋ ਇੰਚ ਜਿਹੜਾ ਕੱਪੜਾ ਉਹ ਐਕਸਟਰਾ ਰੱਖਿਆ ਹੈਗਾ। ਜੇ ਤੁਹਾਨੂੰ ਮੇਰੀ ਇਹ ਵੀਡੀਓ ਵਧੀਆ ਲੱਗੀ ਹੋਵੇ ਤੇ ਜਾਣਕਾਰੀ ਤੁਹਾਨੂੰ ਮੇਰੀ ਵਧੀਆ ਲੱਗੀ ਹੋਵੇ ਦਿੱਤੀ ਹੋਈ, ਤਾਂ ਮੇਰੀ ਵੀਡੀਓ ਨੂੰ ਜਿਹੜਾ ਕਿ ਜ਼ਰੂਰ ਜ਼ਰੂਰ ਸਬਸਕ੍ਰਾਈਬ ਕਰਿਓ ਐਂਡ ਲਾਈਕ ਸ਼ੇਅਰ ਕਰਿਓ। ਤੇ ਨੈਕਸਟ ਵੀਡੀਓ ਦੇ ਵਿੱਚ ਮਿਲਦੇ ਆ, ਉਹਦੇ ਵਿੱਚ ਵੀ ਤੁਹਾਨੂੰ ਮੈਂ ਬਹੁਤ ਹੀ ਜਿਹੜੀ ਜਾਣਕਾਰੀ ਵਾਲੀਆਂ ਗੱਲਾਂ ਦੱਸੂਗੀ, ਤੇ ਇਸ ਕਰਕੇ ਮੇਰੇ ਚੈਨਲ ਨੂੰ ਜਿਹੜਾ ਜ਼ਰੂਰ ਸਪੋਰਟ ਕਰਿਓ। Thank you so much.